ਮੇਰਾ ਨਾਮ ਏਐਸਆਈ ਰਾਮਜੀਤ, ਮੇਰਾ ਰੂਟ ਨੰਬਰ ਬਵੰਜਾ ਅੱਠ ਸੌ ਦੋ ਹੈ। ਸਾਨੂੰ ਜਦੋਂ ਕੰਟਰੋਲ ਰੂਮ ਤੋਂ ਕੋਈ ਮੈਸੇਜ ਆਉਂਦਾ ਹੈ ਤਾਂ ਅਸੀਂ ਤੁਰੰਤ ਪੰਜ ਜਾਂ ਸੱਤ ਮਿੰਟ ਵਿੱਚ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚ ਜਾਈਦਾ।
ਸਾਨੂੰ ਕੰਟਰੋਲ ਰੂਮ ਤੋਂ ਕੋਈ ਵੀ ਕਾਲ ਆਉਂਦੀ ਹੈ, ਅਸੀਂ ਵਿਦਇਨ ਪੰਜ ਟੂ ਦਸ ਮਿੰਟ ਤੇ ਉੱਥੇ ਜਾ ਕੇ ਰਿਪੋਰਟ ਕਰਦੇ ਹਾਂ। ਉੱਥੇ ਜਾ ਕੇ ਦੇਖਦੇ ਹਾਂ ਕੰਡੀਸ਼ਨ ਕਿਹੋ ਜਿਹੀ ਹੈ। ਜੇ ਕਿਸੇ ਨੂੰ ਮਾਮੂਲੀ ਸੱਟ ਲੱਗੀ ਹੈ ਤਾਂ ਸਾਡੇ ਕੋਲ ਫਸਟ ਏਡ ਕਿੱਟ ਹੈ, ਜਿਸ ਵਿੱਚ ਬੀਟਾਡੀਨ ਵਗੈਰਾ, ਡਿਟੋਲ ਵਗੈਰਾ, ਸਵੈਲਿਨ ਵਗੈਰਾ ਹੈਗਾ।
ਸਾਡੀਆਂ ਗੱਡੀਆਂ ਫੁੱਲ ਪਾਵਰਫੁੱਲ ਹਨ, ਅਠਾਈ ਸੌ ਸੀਸੀ ਇੰਜਣ ਹੈ ਇਹਨਾਂ ਦਾ ਤੇ ਇਹਨਾਂ ਦੇ ਵਿੱਚ ਡੈਸ਼ ਕੈਮ ਲੱਗੇ ਹੋਏ ਹਨ, ਜੋ ਕਿ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸਾਡੀ ਬੋਡੀ ਤੇ ਵੀ ਬੋਡੀ ਕੈਮ ਲੱਗਾ ਹੋਇਆ ਹੈ, ਇਹ ਵੀ ਚੌਵੀ ਘੰਟੇ ਚੱਲਦਾ ਰਹਿੰਦਾ ਹੈ।
ਸਾਡਾ ਕੰਮ ਹੈ ਮਹਿਲਾਵਾਂ ਨੂੰ ਦੇਖਣਾ, ਜੇ ਉਹਨਾਂ ਨੂੰ ਸੱਟ ਫੇਟ ਲੱਗੇ ਤਾਂ ਉਹਨਾਂ ਨੂੰ ਉਸ ਟਾਈਮ ਕੰਫਰਟੇਬਲ ਫੀਲ ਕਰਾ ਕੇ ਤੇ ਹਸਪੀਟਲ ਪਹੁੰਚਾਉਣਾ।
ਸਾਡੇ ਰੂਟ ਤੇ ਜ਼ਿਆਦਾਤਰ ਅਸੀਂ ਗਸ਼ਤ ਕਰਦੇ ਰਹਿੰਦੇ ਹਾਂ। ਗਸ਼ਤ ਦੇ ਦੌਰਾਨ ਜੇ ਕੋਈ ਅਨਵਾਂਟਡ ਵਹੀਕਲ ਬਗੈਰ ਪਾਰਕਿੰਗ ਜਾਂ ਰੋਡ ਦੇ ਉੱਤੇ ਖੜਾ ਹੁੰਦਾ ਹੈ, ਉਸ ਨੂੰ ਅਸੀਂ ਸਾਈਡ ਕਰਵਾਉਂਦੇ ਹਾਂ।
ਸੜਕਾਂ ਤੇ ਮੌਤਾਂ ਬਹੁਤ ਹੁੰਦੀਆਂ ਸੀ। ਨਵੀਂ ਪੁਲਿਸ ਬਣਾਈ, ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦਿੱਤੀਆਂ, ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹਨਾਂ ਕੋਲੇ ਆਰੀ ਦੇ ਬਲੇਡ ਨੇ, ਉਹਨਾਂ ਕੋਲੇ ਗੈਸ ਕਟਰ ਨੇ। ਰੱਬ ਨਾ ਕਰੇ ਕੋਈ ਘਟਨਾ ਹੋ ਗਈ, ਨਾਲ ਦੀ ਨਾਲ ਉਹ ਪਹੁੰਚ ਜਾਂਦੇ ਨੇ।